ਅਕਾਲੀ ਦਲ ਜਿੰਦਾਬਾਦ। ਸ਼ਿਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼ਿਰੋਮਣੀ ਅਕਾਲੀ ਦਲ ਜਿੰਦਾਬਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਰਕਲ ਮਿਆਣੀ ਦੇ ਵਿੱਚ ਸ਼ਿਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜੋ ਸਰਕਲਾਂ ਦੇ ਪ੍ਰਧਾਨ ਬਣਾਏ ਨੇ, ਉਹਦੇ ਵਿੱਚ ਦਾਸ ਨੂੰ ਵੀ ਮਿਆਣੀ ਸਰਕਲ ਦਾ ਪ੍ਰਧਾਨ ਲਾ ਕੇ ਜੋ ਸੇਵਾ ਕਰਨ ਦਾ ਮੌਕਾ ਦਿੱਤਾ, ਜਿੱਥੇ ਸਾਡੇ ਹਲਕਾ ਇੰਚਾਰਜ ਸਰਦਾਰ ਅਮਰਿੰਦਰ ਸਿੰਘ ਜੀ ਫਰੀਦਕੋਟ ਸਾਹਿਬ, ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ ਜੀ, ਸਾਬਕਾ ਮੰਤਰੀ ਸਰਦਾਰ ਬਲਬੀਰ ਸਿੰਘ ਮਿਆਣੀ, ਜੋ ਜਿਨ੍ਹਾਂ ਦੇ ਆਦੇਸ਼ ਤੇ ਜੋ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਸਰਕਲ ਦਾ। ਸੋ ਵੀਰੋ, ਤੁਸੀਂ ਦੇਖ ਹੀ ਲਿਆ ਵੀ 4 ਸਾਲ ਦੇ ਵਿੱਚ ਇਹ ਸਰਕਾਰ ਦੇ ਕੰਮ, ਜੋ ਅੱਜ ਲਾਅ ਐਂਡ ਆਰਡਰ ਦੀ ਇੰਨੀ ਕੁ ਸਥਿਤੀ ਮਾੜੀ ਹੈ ਔਰ ਕਿੰਨੇ ਨੌਜਵਾਨਾਂ ਦੇ ਜਿੱਥੇ ਮਰਜ਼ੀ ਕੋਈ ਗੋਲੀ ਮਾਰ ਕੇ ਮਰਡਰ ਕਰ ਜਾਂਦਾ, ਕੋਈ ਕਿਸੇ ਦਾ ਇੱਕ ਪੈਸੇ ਦਾ ਮੁੱਲ ਨਹੀਂ ਪੈਂਦਾ। ਸੋ ਆਉਣ ਵਾਲਾ ਸਮਾਂ ਜੋ ਸ਼ਿਰੋਮਣੀ ਅਕਾਲੀ ਦਲ ਦਾ ਹੈ, ਤੇ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਪੰਜਾਬ ਦੇ ਹੋਣਗੇ। ਸੋ ਤੁਸੀਂ ਕੱਲ੍ਹ ਦੇਖਿਆ ਕਾਦੀਆਂ ਦੇ ਵਿੱਚ ਜੋ ਰੈਲੀ ਸੀ ਸ਼ਿਰੋਮਣੀ ਅਕਾਲੀ ਦਲ ਦੀ, ਲੋਕ ਜਿਹੜੇ ਨੇ ਆਮ ਉਰੇ ਹੋ ਕੇ ਜੋ ਉੱਥੇ ਰੈਲੀ ਦੇ ਵਿੱਚ ਪਹੁੰਚੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਵਿਚਾਰ ਸੁਣਨ ਵਾਸਤੇ। ਸੋ ਸਾਰੇ ਜੋ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੇ ਤੁਸੀਂ ਵੇਖ ਲਓ, ਤੁਸੀਂ ਹੜ੍ਹਾਂ ਦੇ ਵਿੱਚ ਜੋ ਸਰਕਾਰ ਦਾ ਕੰਮ ਸੀ, ਉਹ ਸਰਕਾਰ ਨੇ ਕੰਮ ਨਹੀਂ ਕੀਤਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ, ਜੋ ਜਾ ਕੇ ਕਿਸਾਨਾਂ ਦੀ ਸਾਰ ਲਈ, ਲੋਕਾਂ ਦੀ ਸਾਰ ਲਈ, ਜੋ ਕਰੋੜਾਂ ਰੁਪਈਏ ਉਸਨੇ ਮਦਦ ਕੀਤੀ, ਜੋ ਪਰਵਾਹ ਨਹੀਂ ਕੀਤੀ। ਜਿੱਥੇ ਡੀਜ਼ਲ ਦੀ ਲੋੜ ਕਿਸੇ ਨੂੰ ਡੀਜ਼ਲ ਦਿੱਤਾ, ਜਿੱਥੇ ਪੈਸੇ ਦੀ ਲੋੜ ਉੱਥੇ ਪੈਸਾ ਦਿੱਤਾ, ਜਿੱਥੇ ਡੰਗਰਾਂ ਨੂੰ ਚਾਰੇ ਦੀ ਲੋੜ ਸੀ ਉੱਥੇ ਡੰਗਰਾਂ ਨੂੰ ਚਾਰੇ ਦਾ ਪ੍ਰਬੰਧ ਕੀਤਾ, ਰਾਸ਼ਨ ਦਾ ਪ੍ਰਬੰਧ ਕੀਤਾ। ਸੋ ਉਹ ਇੱਕ ਦਿਨ ਰਾਤ ਮਿਹਨਤ ਕਰ ਰਹੇ ਹਨ, ਕਿਤੇ ਦਿਨ ਰਾਤ ਨਹੀਂ ਬਹਿੰਦੇ, ਜੋ ਸ਼੍ਰੋਮਣੀ ਅਕਾਲੀ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜੋ ਪੰਜਾਬ ਬਚਾਓ ਰੈਲੀ ਹੈ। ਮੈਂ ਸਾਰੇ ਇਲਾਕੇ ਨੂੰ ਬੇਨਤੀ ਕਰਨਾ ਵਾਂ, ਸਾਰੇ ਪੰਜਾਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਨੂੰ ਬਚਾ ਲਓ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਟਾਈਮ ਤੇ ਜਿੰਨੀ ਵੀ ਡਿਵੈਲਪਮੈਂਟ ਪੰਜਾਬ ਦੀ ਹੋਈ, ਔਰ ਆਹ 3 ਸਾਲ, 4 ਸਾਲ ਦੇ ਵਿੱਚ ਤੁਸੀਂ ਦੇਖ ਲਓ ਡਿਵੈਲਪਮੈਂਟ ਇੱਕ ਪੈਸੇ ਦਾ ਕੰਮ ਨਹੀਂ ਹੋਇਆ, ਜਿੱਥੇ ਕਿ ਬੀਬੀਆਂ ਨੂੰ 1000 ਰੁਪਈਆ ਦੇਣ ਦਾ ਜਿਹੜਾ ਲਾਰਾ ਲਾਇਆ ਸੀ, ਉਹ ਅੱਜ ਤੱਕ ਨਹੀਂ ਬੀਬੀਆਂ ਨੂੰ ਮਿਲਿਆ। ਸੋ ਵੀਰੋ, ਆਪਣੀ ਸਰਕਾਰ ਬਣਾਓ, ਸ਼ਿਰੋਮਣੀ ਅਕਾਲੀ ਦਲ ਦੀ ਖੇਤਰੀ ਸਰਕਾਰ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਔਰ ਜਿੱਥੇ ਕਿ ਕਿਸਾਨਾਂ ਦੀ ਸਾਰ ਲੈਣ ਵਾਲੀ ਇਹ ਪਾਰਟੀ ਸਿਰਫ ਸਿਰਫ ਸ਼ਿਰੋਮਣੀ ਅਕਾਲੀ ਦਲ ਹੈ। ਕਿਸੇ ਵੀ ਅੱਜ ਲੋਕ ਯਾਦ ਕਰਦੇ ਨੇ ਸ਼ਿਰੋਮਣੀ ਅਕਾਲੀ ਦਲ ਨੂੰ, ਕਿਉਂਕਿ 9 ਸਾਲ ਸੱਤਾ ਤੋਂ ਬਾਹਰ ਹੈ ਸਰਕਾਰ ਸ਼ਿਰੋਮਣੀ ਅਕਾਲੀ ਦਲ ਦੀ। ਅੱਜ ਲੋਕ ਜਿਹੜੇ ਨੇ ਉਹ ਯਾਦ ਕਰ ਰਹੇ ਵੀ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਉਹ ਬਣਨੀ ਬਹੁਤ ਜ਼ਰੂਰੀ ਹੈ। ਔਰ ਮੈਂ ਹਾਈ ਕਮਾਨ ਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਮੇਰੇ ਨਗਰ ਤੋਂ ਜੋ ਸਾਰੇ ਸਾਬਕਾ ਸਰਪੰਚ ਸਰਦਾਰ ਗੁਰਬਚਨ ਸਿੰਘ ਜੀ, ਬਸਤੀ ਬੋਹੜਾਂ ਤੋਂ ਸਰਪੰਚ ਸਾਹਿਬ ਨੇ, ਹੋਰ ਸਾਡੇ ਮੈਂਬਰ ਪੰਚਾਇਤ ਜੋ ਸਾਰੇ ਨਗਰ ਤੋਂ ਮੇਰੇ ਵੀਰ ਆਏ ਨੇ, ਮੈਂ ਇਹਨਾਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਨਮਾਨ ਬਖਸ਼ਿਆ ਔਰ ਮਾਣ ਬਖਸ਼ਿਆ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਆਉਣ ਵਾਲੀ ਸਰਕਾਰ ਸਾਡੀ ਸ਼ਿਰੋਮਣੀ ਅਕਾਲੀ ਦਲ ਦੀ 2027 ਦੇ ਵਿੱਚ। ਸੋ ਇੰਨੀਆਂ ਬੇਨਤੀਆਂ ਮੈਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।